ਸਰਪੰਚੀ ਚੋਣਾਂ ਨੂੰ ਲੈ ਕੇ ਅੱਜ ਅਕਾਲੀ ਦਲ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਸ ਦੀ ਜਾਣਕਾਰੀ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾ ਕੇ ਸਾਂਝਾ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਉਮੀਦਵਾਰ ਜਿਹੜੇ ਸਰਪੰਚੀ ਦੇ ਲਈ ਅਖਾੜੇ ਦੇ ਵਿੱਚ ਉਤਰੇ ਸੀ, ਸਰਪੰਚੀ ਦੇ ਉਮੀਦਵਾਰ ਸੀ, ਉਹਨਾਂ ਦੇ ਧੱਕੇ ਦੇ ਨਾਲ ਜਿਹੜੀ ਸੱਤਾਧਾਰੀ ਪਾਰਟੀ ਆ ਉਹਨਾਂ ਦੇ ਵੱਲੋਂ ਜਿਹੜੇ ਪੇਪਰ ਕੈਂਸਲ ਕਰਵਾਏ ਗਏ ਨੇ, ਜਿਸ ਨੂੰ ਲੈ ਕੇ ਅੱਜ ਉਹ ਆਪਣੇ ਸੈਕਟਰ ਅਠਾਈ ਦੇ ਵਿੱਚ ਜਿਹੜਾ ਸਥਿਤ ਉਹਨਾਂ ਦਾ ਮੁੱਖ ਦਫ਼ਤਰ ਹੈ ਉਸ ਦੇ ਵਿੱਚ ਮੀਟਿੰਗ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਅਰਸ਼ਦੀਪ ਕਲੇਰ ਅਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਹੈ ਉਹ ਮੌਜੂਦ ਰਹੇਗੀ। ਉਸ ਦੇ ਵਿੱਚ ਜਿਹੜਾ ਮੰਥਨ ਕੀਤਾ ਜਾਵੇਗਾ, ਜੇਕਰ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚੀ ਦੇ ਉਮੀਦਵਾਰ ਨੇ ਉਹਨਾਂ ਦੇ ਬਿਨਾਂ ਕਿਸੇ ਕਾਰਨ ਜਿਹੜੇ ਪੇਪਰ ਰੱਦ ਕੀਤੇ ਗਏ ਨੇ, ਤਾਂ ਅਸੀਂ ਇਸ ਤੇ ਹਾਈ ਕੋਰਟ ਦਾ ਜਾਂ ਫਿਰ ਇਸ ਤੋਂ ਉੱਚ ਅਦਾਲਤ ਦਾ ਜਿਹੜਾ ਉਹ ਵੀ ਰੁਖ ਕਰ ਸਕਦੇ ਹਾਂ। ਦਲਜੀਤ ਸਿੰਘ ਚੀਮਾ ਦੇ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਸਾਡੇ ਉਮੀਦਵਾਰਾਂ ਦੇ ਨਾਲ ਇਸ ਵਾਰ ਧੱਕਾ ਹੋਇਆ, ਕਈਆਂ ਨੂੰ ਕਾਗਜ਼ ਭਰਨ ਨਹੀਂ ਦਿੱਤੇ ਗਏ, ਕਈਆਂ ਦੇ ਪੇਪਰ ਆ ਜਿਹੜੇ ਉਹ ਜਾਣਬੁੱਝ ਕੇ ਰੱਦ ਕੀਤੇ ਗਏ ਨੇ, ਜਿਸ ਦੇ ਸਿੱਟੇ ਦੇ ਵਜੋਂ ਅੱਜ ਹੁਣ ਕੁਝ ਸਮੇਂ ਦੇ ਵਿੱਚ ਜਿਹੜਾ ਉਹ ਮੀਟਿੰਗ ਸ਼ੁਰੂ ਹੋਣ ਜਾ ਰਹੀ ਆ। ਅੱਜ ਗਿਆਰਾਂ ਵਜੇ ਦਾ ਟਾਈਮ ਜਿਹੜਾ ਦਲਜੀਤ ਸਿੰਘ ਚੀਮਾ ਦੇ ਵੱਲੋਂ ਦਿੱਤਾ ਗਿਆ ਸੀ, ਕੁਝ ਸਮੇਂ ਦੇ ਵਿੱਚ ਉਹ ਮੀਟਿੰਗ ਸ਼ੁਰੂ ਹੋਣ ਜਾ ਰਹੀ ਆ ਤੇ ਜਿਹੜੇ ਸਰਪੰਚੀ ਦੇ ਉਮੀਦਵਾਰ ਨੇ ਜਿਨ੍ਹਾਂ ਨੂੰ ਧੱਕੇ ਦੇ ਨਾਲ ਜਿਨ੍ਹਾਂ ਦੇ ਪੇਪਰ ਰੱਦ ਹੋਏ ਨੇ, ਕਿਸੇ ਇਹ ਜਿਹੜੀ ਠੋਸ ਵਜ੍ਹਾ ਕਰਕੇ ਪੇਪਰ ਰੱਦ ਨਹੀਂ ਹੋਏ ਹੈਗੇ, ਕੋਈ ਠੋਸ ਵਜ੍ਹਾ ਨਹੀਂ ਹੈਗੀ ਪੇਪਰ ਰੱਦ ਕਰਨ ਦੀ, ਜਿਨ੍ਹਾਂ ਦੇ ਪੇਪਰ ਰੱਦ ਹੋਏ ਨੇ ਉਹ ਉਮੀਦਵਾਰ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਡਾਕਟਰ ਦਲਜੀਤ ਸਿੰਘ ਚੀਮਾ ਮੌਜੂਦ ਰਹਿਣਗੇ, ਅਰਸ਼ਦੀਪ ਕਲੇਰ ਨੇ ਜਿਹੜੇ ਉਹ ਮੌਜੂਦ ਰਹਿਣਗੇ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਗਲ ਟੀਮ ਆ ਉਹ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇਗੀ। ਜੇ ਇਸ ਗੱਲ ਤੇ ਜਿਹੜਾ ਉਹ ਮੰਥਨ ਕੀਤਾ ਜਾਵੇਗਾ ਕਿ ਇਸ ਜਿਹੜੀ ਸਮੱਸਿਆ ਖੜੀ ਹੋਈ ਹੈ ਇਸ ਦੇ ਵਿੱਚ ਕਿਸ ਤਰ੍ਹਾਂ ਨਜਿੱਠਿਆ ਜਾਵੇ ਇਸ ਮੁਸ਼ਕਲ ਦੇ ਨਾਲ, ਜੋ ਜਿਹੜੇ ਕਹਿ ਦਈਏ ਕਿ ਜਾਣਬੁੱਝ ਕੇ ਪੇਪਰ ਰੱਦ ਹੋਏ ਨੇ, ਉਹ ਹੁਣ ਸਮਾਂ ਦੱਸੇਗਾ ਕਿ ਉਹ ਪੇਪਰ ਜਾਣਬੁੱਝ ਕੇ ਰੱਦ ਹੋਏ ਨੇ ਜਾਂ ਕੋਈ ਠੋਸ ਕਾਰਨਾਂ ਕਰਕੇ ਜਿਹੜੇ ਉਹ ਪ੍ਰਸ਼ਾਸਨ ਦੇ ਵੱਲੋਂ ਪੇਪਰ ਰੱਦ ਕੀਤੇ ਗਏ ਨੇ। ਪਰ ਹਜੇ ਜੇ ਗੱਲ ਕਰ ਲਈਏ ਤਾਂ ਹਜੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚੀ ਦੇ ਉਮੀਦਵਾਰ ਸੀਗੇ ਉਹਨਾਂ ਦੇ ਜਾਣਬੁੱਝ ਕੇ ਪੇਪਰ ਰੱਦ ਹੋਏ ਨੇ, ਕਈ ਥਾਵਾਂ ਤੇ ਜਿਹੜਾ ਪ੍ਰਸ਼ਾਸਨ ਉਹ ਸ਼ਰੇਆਮ ਧੱਕਾ ਕਰਦਾ ਹੋਇਆ ਨਜ਼ਰ ਆਇਆ। ਇਹ ਜਿਹੜੇ ਇਲਜ਼ਾਮ ਨੇ ਇਹ ਦਲਜੀਤ ਸਿੰਘ ਚੀਮਾ ਦੇ ਵੱਲੋਂ ਪ੍ਰਸ਼ਾਸਨ ਤੇ ਲਗਾਏ ਗਏ ਨੇ। ਜੇ ਗੱਲ ਕਰ ਲਈਏ ਤਾਂ ਅੱਜ ਸੱਤ ਅਕਤੂਬਰ ਹੈ ਜਿਹੜੀ ਉਹ ਵਾਪਸੀ ਲੈਣ ਦਾ ਸਮਾਂ ਹੈ। ਸੱਤ ਅਕਤੂਬਰ ਨੂੰ ਸਰਪੰਚੀ ਚੋਣਾਂ ਦੇ ਜਿਹੜੇ ਜਾਂ ਪੰਚੀ ਚੋਣਾਂ ਦੇ ਜਿਹੜੇ ਵੀ ਪੰਚਾਇਤੀ ਚੋਣਾਂ ਦੇ ਵਿੱਚ ਉਮੀਦਵਾਰ ਨੇ ਉਹ ਆਪਣੇ ਪੇਪਰ ਵਾਪਸ ਲੈ ਸਕਦੇ ਆ ਜਿਨ੍ਹਾਂ ਨੇ ਚੋਣ ਨਹੀਂ ਲੜਨੀ। ਜੇ ਗੱਲ ਕਰ ਲਈਏ ਪੰਜ ਤਰੀਕ ਦੀ ਤਾਂ ਪੰਜ ਤਰੀਕ ਨੂੰ ਜਿਹੜਾ ਕੋਈ ਵੀ ਕਾਨੂੰਨੀ ਪੜਤਾਲ ਕਰਕੇ ਜਿਹੜੇ ਪੇਪਰ ਰੱਦ ਹੋਣੇ ਸੀ, ਜਿਹੜੇ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਨੂੰ ਚੋਣ ਨਹੀਂ ਲੜਨ ਦੇਣੀ ਸੀ, ਉਹ ਪੇਪਰ ਰੱਦ ਹੋ ਚੁੱਕੇ ਨੇ, ਜਿਸ ਦੇ ਵਿਰੋਧ ਦੇ ਵਜੋਂ ਅੱਜ ਕੁਝ ਸਮੇਂ ਬਾਅਦ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਮੰਥਨ ਮੀਟਿੰਗ ਕਰਨ ਜਾ ਰਿਹਾ, ਜਿਸ ਦੇ ਵਿੱਚ ਜਿਹੜੇ ਸਰਪੰਚੀ ਉਮੀਦਵਾਰ ਨੇ ਜਿਨ੍ਹਾਂ ਦੇ ਪੇਪਰ ਰੱਦ ਹੋਏ ਨੇ, ਉਹ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਇਸ ਦੇ ਵਿੱਚ ਮੌਜੂਦ ਰਹੇਗੀ ਤੇ ਡਾਕਟਰ ਦਲਜੀਤ ਸਿੰਘ ਚੀਮਾ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ।